ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਡਾਕਟਰ ਸਪਨਾ। ਬਹੁਤ ਸਾਰੀ ਮਹਿਲਾਵਾਂ ਨੂੰ ਇਹ ਦਿੱਕਤ ਆਉਂਦੀ ਹੈ ਕਿ ਡਿਲੀਵਰੀ ਤੋਂ ਬਾਅਦ, ਚਾਹੇ ਉਹ ਨਾਰਮਲ ਡਿਲੀਵਰੀ ਹੈ, ਚਾਹੇ ਉਹ ਸਿਜ਼ੇਰੀਅਨ ਹੈ, ਬਹੁਤ ਸਾਰੀ ਮਹਿਲਾਵਾਂ ਨੂੰ ਇਹ ਦਿੱਕਤ ਆਉਂਦੀ ਹੈ ਕਿ ਜੋ ਫੀਡ ਹੈ ਉਹ ਨਹੀਂ ਬਣ ਰਹੀ ਜਾਂ ਫਿਰ ਬੱਚਾ ਜੋ ਹੈ ਦੁੱਧ ਨਾਲ ਰੱਜ ਨਹੀਂ ਰਿਹਾ। ਪਹਿਲੇ ਤਾਂ ਮਾਂ ਦਾ ਦੁੱਧ ਹੀ ਕਿਉਂ ਜ਼ਰੂਰੀ ਹੈ? ਜਨਮ ਤੋਂ ਲੈ ਕੇ ਛੇ ਮਹੀਨੇ ਤੱਕ ਬੱਚੇ ਨੂੰ ਸਿਰਫ ਤੇ ਸਿਰਫ ਮਾਂ ਦੇ ਦੁੱਧ ਤੇ ਹੀ ਰਹਿਣਾ ਚਾਹੀਦਾ, ਉੱਪਰ ਹੋਰ ਕੁਝ ਨਹੀਂ ਖਿਲਾਉਣਾ ਚਾਹੀਦਾ ਬੱਚੇ ਨੂੰ, ਨਾ ਹੀ ਪਾਣੀ ਜਾਂ ਜੂਸ ਕੁਝ ਨਹੀਂ ਦੇਣਾ। ਛੇ ਮਹੀਨੇ ਤੱਕ ਐਕਸਕਲੂਸਿਵ ਬ੍ਰੈਸਟ ਫੀਡਿੰਗ ਰੈਕਮੈਂਡਡ ਹੁੰਦੀ ਹੈ ਤੇ ਅਗਰ ਫੀਡ ਬੱਚਾ ਲੈ ਰਿਹਾ ਹੈ ਤਾਂ ਕੋਸ਼ਿਸ਼ ਕਰੋ ਕਿ ਦੋ ਸਾਲ ਤੱਕ ਬੱਚਾ ਮਾਂ ਦਾ ਦੁੱਧ ਲਵੇ, ਜਦਕਿ ਛੇ ਮਹੀਨੇ ਤੋਂ ਬਾਅਦ ਅਸੀਂ ਵੀਨਿੰਗ ਸਟਾਰਟ ਕਰ ਦਿੰਦੇ ਹਾਂ ਜਾਂ ਕਿ ਕੰਪਲੀਮੈਂਟਰੀ ਖਾਣਾ ਦੇਣਾ ਸ਼ੁਰੂ ਕਰ ਦਿੰਦੇ ਹਾਂ, ਵੀਨਿੰਗ ਸਟਾਰਟ ਕਰ ਦਿੰਦੇ ਹਾਂ। ਲੇਕਿਨ ਜੋ ਅਗਰ ਬੱਚਾ ਦੁੱਧ ਲੈ ਰਿਹਾ ਤਾਂ ਕੋਸ਼ਿਸ਼ ਕਰੋ ਕਿ ਉਹਨੂੰ ਦੋ ਸਾਲ ਤੱਕ ਤੁਸੀਂ ਕੰਟੀਨਿਊ ਕਰੋ। ਮਾਂ ਦਾ ਦੁੱਧ ਜੋ ਹੈ ਉਹ ਬੱਚੇ ਲਈ ਇੱਕ ਸੰਪੂਰਨ ਭੋਜਨ ਦੀ ਤਰ੍ਹਾਂ ਹੁੰਦਾ ਹੈ। ਉਹਦੇ 'ਚ ਸਾਰੀਆਂ ਜ਼ਰੂਰੀ ਚੀਜ਼ਾਂ ਜੋ ਬੱਚੇ ਨੂੰ ਚਾਹੀਦੀਆਂ ਹੁੰਦੀਆਂ, ਜਿਵੇਂ ਕਿ ਜੋ ਕਾਰਬੋਹਾਈਡਰੇਟ ਚਾਹੀਦਾ ਹੁੰਦਾ ਉਹ ਲੈਕਟੋਜ਼ ਦੀ ਫੋਰਮ 'ਚ ਹੁੰਦਾ ਹੈਗਾ। ਫਿਰ ਉਹਨੂੰ ਜੋ ਪ੍ਰੋਟੀਨ ਚਾਹੀਦਾ ਹੈ, ਵੇ ਪ੍ਰੋਟੀਨ, ਕੈਸੀਨ ਪ੍ਰੋਟੀਨ ਜੋ ਹੈ ਮਾਂ ਦੇ ਦੁੱਧ 'ਚ ਪਾਇਆ ਜਾਂਦਾ ਹੈ, ਉਹ ਪ੍ਰੋਟੀਨ ਮਿਲ ਜਾਂਦਾ ਬੱਚੇ ਨੂੰ, ਫੈਟ ਮਿਲ ਜਾਂਦਾ ਬੱਚੇ ਨੂੰ, ਵਾਈਟਾਮਿਨਸ ਮਿਲਦੇ ਹੈ ਤੇ ਨਾਲ ਦੀ ਨਾਲ ਜੋ ਜ਼ਰੂਰੀ ਬੱਚੇ ਨੂੰ ਇਨਫੈਕਸ਼ਨਸ ਤੋਂ ਲੜਨ ਲਈ ਜੋ ਤਾਕਤ ਚਾਹੀਦੀ ਹੈ, ਉਹ ਇਮਿਊਨਿਟੀ ਚਾਹੀਦੀ ਹੈ, ਇਮਿਊਨਿਟੀ ਲਈ ਜੋ ਐਂਟੀਬਾਡੀਜ਼ ਹੈ ਮਾਂ ਦੇ ਦੁੱਧ ਤੋਂ ਬੱਚੇ ਨੂੰ ਮਿਲਦੀਆਂ ਹੈ। ਤਾਂ ਇਸ ਲਈ ਜੋ ਮਾਂ ਦਾ ਦੁੱਧ ਹੈ ਬੱਚੇ ਲਈ ਬਹੁਤ ਜ਼ਰੂਰੀ ਹੁੰਦਾ ਹੈ। ਸਪੈਸ਼ਲੀ ਡਿਲੀਵਰੀ ਤੋਂ ਬਾਅਦ ਜੋ ਚਾਰ ਤੋਂ ਪੰਜ ਦਿਨ ਤੱਕ ਜਿਹੜਾ ਦੁੱਧ ਆਉਂਦਾ ਉਹਨੂੰ ਅਸੀਂ ਮੈਡੀਕਲ ਲੈਂਗੁਏਜ 'ਚ ਕੋਲੈਸਟਰਮ ਕਹਿੰਦੇ ਹਾਂ। ਜਿਹੜਾ ਉਹ ਕੋਲੋਸਟਰਮ ਹੁੰਦਾ ਹੈ ਉਹ ਬਹੁਤ ਹੀ ਥਿਕ ਤੇ ਯੈਲੋ ਕਲਰ ਦਾ ਹੁੰਦਾ ਹੈ, ਕਨਸੈਂਟਰੇਟਡ ਹੁੰਦਾ, ਸੰਘਣਾ ਹੁੰਦਾ ਹੈ। ਜਿਹੜਾ ਉਹ ਦੁੱਧ ਹੈ ਉਹ ਬੱਚੇ ਲਈ ਬਹੁਤ ਹੀ ਲਾਭਦਾਇਕ ਹੁੰਦਾ ਹੈ। ਉਸ ਦੁੱਧ ਨਾਲ ਕੀ ਹੈ, ਬੱਚੇ 'ਚ ਬਹੁਤ ਸਾਰੀ ਜੋ ਮਾਂ ਤੋਂ ਇਮਿਊਨਿਟੀ ਟਰਾਂਸਫਰ ਹੁੰਦੀ ਹੈ ਬੱਚੇ ਨੂੰ, ਤਾਂ ਕਿ ਜੋ ਵੀ ਇਨਫੈਕਸ਼ਨਸ ਹੈ ਬੱਚਾ ਉਹਨਾਂ ਨਾਲ ਲੜ ਪਾਵੇ। ਜਿਹੜੀ ਉਹਦੀ ਆਂਤੜੀਆਂ ਹੈ, ਜਿਹੜਾ ਉਹਦਾ ਪੇਟ ਹੈ, ਉਹਦੇ ਅੰਦਰ ਇੱਕ ਲਾਈਨਿੰਗ ਬਣ ਜਾਂਦੀ ਹੈ, ਕੋਟਿੰਗ ਬਣ ਜਾਂਦੀ ਹੈ ਉਹ ਦੁੱਧ ਨਾਲ, ਜੋ ਕਿ ਉਹਨੂੰ ਇਨਫੈਕਸ਼ਨਸ ਤੋਂ ਬਚਾਉਂਦਾ ਹੈ। ਅਗਰ ਕਿਸੇ ਬੱਚੇ ਨੂੰ ਪੀਲੀਆ ਹੈ, ਜਿਹੜਾ ਜੋ ਕੋਲੋਸਟਰਮ ਹੈ ਉਹਦੇ ਕਰਕੇ ਬੱਚੇ ਨੂੰ ਕਿਸੇ ਹੱਦ ਤੱਕ ਪੀਲੀਆ ਤੋਂ ਵੀ ਰਾਹਤ ਮਿਲਦੀ ਹੈ। ਬਟ ਕੁਝ ਮਹਿਲਾਵਾਂ 'ਚ ਦਿੱਕਤ ਆਉਂਦੀ ਹੈ ਕਿ ਫੀਡ ਨਹੀਂ ਬਣ ਰਹੀ ਜਾਂ ਫਿਰ ਫੀਡ ਘੱਟ ਬਣ ਰਹੀ ਹੈ, ਬੱਚਾ ਰੱਜ ਨਹੀਂ ਰਿਹਾ। ਉਹਨਾਂ ਕੇਸਿਸ 'ਚ ਕੀ ਕਰਨਾ ਚਾਹੀਦਾ? ਪਹਿਲੇ ਤਾਂ ਡਿਲੀਵਰੀ ਤੋਂ ਇੱਕ ਘੰਟੇ ਬਾਅਦ ਜਾਂ ਦੋ ਘੰਟੇ ਬਾਅਦ ਬੱਚੇ ਨੂੰ ਫੀਡ ਸਟਾਰਟ ਕਰ ਦੇਣੀ ਚਾਹੀਦੀ ਹੈ ਮਾਂ ਦੀ। ਅਗਰ ਸਿਜ਼ੇਰੀਅਨ ਹੈ ਤਾਂ ਉਹਦੇ 'ਚ ਚਾਰ ਤੋਂ ਪੰਜ ਘੰਟੇ ਜਾਂ ਛੇ ਘੰਟੇ ਬਾਅਦ ਬੱਚੇ ਨੂੰ ਫੀਡ ਦੇ ਦੇਣੀ ਚਾਹੀਦੀ ਹੈ। ਸ਼ੁਰੂਆਤ 'ਚ ਕੀ ਹੁੰਦਾ, ਜਦੋਂ ਬੱਚਾ ਸ਼ੁਰੂ ਸ਼ੁਰੂ 'ਚ ਫੀਡ ਲੈਣਾ ਸ਼ੁਰੂ ਕਰਦਾ ਹੈ, ਜੋ ਫੀਡ ਹੈ ਹੋ ਸਕਦਾ ਇੱਕ ਜਾਂ ਦੋ ਡਰੋਪ ਆਵੇ, ਘੱਟ ਹੋਵੇ, ਬਟ ਇਸ 'ਚ ਇਨ ਕੇਸਿਸ 'ਚ ਕੀ ਕਰਨਾ ਹੈ, ਜੋ ਬੱਚੇ ਨੂੰ ਫੀਡ ਹੈ ਆਪਾਂ ਦੋ ਤੋਂ ਤਿੰਨ ਘੰਟੇ ਦੇ ਬਾਅਦ ਦੇਣੀ ਦੇਣੀ ਹੈ। ਚਾਹੇ ਫੀਡ ਘੱਟ ਆ ਰਹੀ ਹੈ ਫਿਰ ਵੀ ਬੱਚੇ ਬੱਚੇ ਨੂੰ ਫੀਡ ਅਸੀਂ ਬਾਰ-ਬਾਰ ਦੇਣੀ ਹੈ ਹਰ ਦੋ ਤੋਂ ਤਿੰਨ ਘੰਟੇ ਬਾਅਦ। ਜੋ ਫੀਡ ਆਉਂਦੀ ਹੈ ਉਹ ਵੀ ਦੋ ਤਰ੍ਹਾਂ ਦੀ ਹੁੰਦੀ ਹੈ। ਸ਼ੁਰੂਆਤੀ ਫੀਡ ਜਦੋਂ ਸ਼ੁਰੂ ਕਰਦਾ ਹੈ, ਫੋਰ ਮਿਲਕ ਆਉਂਦਾ ਹੈ। ਫੋਰ ਮਿਲਕ 'ਚ ਕੀ ਹੁੰਦਾ ਹੈ, ਜ਼ਿਆਦਾਤਰ ਪਾਣੀ ਹੁੰਦਾ ਤੇ ਲੈਕਟੋਜ਼ ਹੁੰਦਾ ਹੈ। ਉਸ ਫੀਡ ਨਾਲ ਬੱਚੇ ਦੀ ਪਿਆਸ ਬੁਝਦੀ ਹੈ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਹਾਈਡ ਮਿਲਕ ਆਉਂਦਾ ਹੈ, ਜਿਹੜਾ ਉਸ ਤੋਂ ਬਾਅਦ ਜਿਹੜਾ ਮਿਲਕ ਆਉਂਦਾ ਉਹ ਹੁੰਦਾ ਹੈਵੀ ਮਿਲਕ ਹੁੰਦਾ, ਉਸ 'ਚ ਫੈਟ ਹੁੰਦਾ, ਉਹਦੇ ਨਾਲ ਬੱਚੇ ਦੀ ਭੁੱਖ ਮਿਟਦੀ ਹੈ। ਬੱਚੇ ਨੂੰ ਫੀਡ ਦੇਣ ਦਾ ਸਹੀ ਤਰੀਕਾ ਕੀ ਹੈ?
ਅਸੀਂ ਬੱਚੇ ਨੂੰ ਹਰ ਦੋ ਤੋਂ ਤਿੰਨ ਘੰਟੇ ਬਾਅਦ ਫੀਡ ਦੇਣੀ ਹੈ। ਕੀ ਹੁੰਦਾ, ਸ਼ੁਰੂ 'ਚ ਬੱਚਾ ਥੱਕ ਕੇ ਜਲਦੀ ਸੋ ਜਾਂਦਾ ਹੈ ਤੇ ਪੂਰਾ ਜੋ ਫੀਡ ਹੈ ਕੰਪਲੀਟ ਨਹੀਂ ਲੈ ਪਾਉਂਦਾ। ਜੋ ਸ਼ੁਰੂਆਤੀ ਫੀਡ ਹੁੰਦੀ ਹੈ, ਉਹਦੇ 'ਚ ਕੀ ਹੁੰਦਾ, ਫੋਰ ਮਿਲਕ ਹੁੰਦਾ, ਜਿਹਦੇ 'ਚ ਜ਼ਿਆਦਾਤਰ ਪਾਣੀ ਹੁੰਦਾ ਤੇ ਲੈਕਟੋਜ਼ ਹੁੰਦਾ, ਜਿਹਦੇ ਨਾਲ ਬੱਚੇ ਦੀ ਸਿਰਫ ਪਿਆਸ ਬੁਝਦੀ ਹੈ, ਬੱਚਾ ਥੋੜੀ ਫੀਡ ਲੈਂਦਾ ਤੇ ਲੈ ਕੇ ਸੋ ਜਾਂਦਾ ਹੈ। ਬਟ ਕੀ ਹੁੰਦਾ, ਬੱਚਾ ਬਾਰ-ਬਾਰ ਉੱਠਦਾ ਹੈ, ਰੋਂਦਾ ਹੈ। ਕਿਉਂ? ਕਿਉਂਕਿ ਉਹਦਾ ਪੇਟ ਨਹੀਂ ਫੁੱਲ ਹੁੰਦਾ ਹੈ। ਇਸ ਲਈ ਕੀ ਹੁੰਦਾ, ਅਸੀਂ ਕੀ ਕਰਨਾ ਹੈ, ਜਦ ਬੱਚਾ ਫੀਡ ਲੈ ਰਿਹਾ ਉਹਨੂੰ ਅਸੀਂ ਸੌਣ ਨਹੀਂ ਦੇਣਾ, ਕੋਸ਼ਿਸ਼ ਕਰਨੀ ਉਹਦੇ ਪੈਰਾਂ ਤੇ ਟੈਪ ਕਰਦੇ ਰਹਿਣਾ, ਉਹਨੂੰ ਉਠਾ ਕੇ ਰੱਖਣਾ। ਅਗਰ ਉਹਨੇ ਫੋਰ ਮਿਲਕ ਲੈ ਲਿਆ ਤੇ ਨਾਲ ਹੀ ਹਾਈਂਡ ਮਿਲਕ ਜਾਵੇ। ਫੋਰ ਮਿਲਕ ਤੋਂ ਬਾਅਦ ਆਉਂਦਾ ਹਾਈਂਡ ਮਿਲਕ, ਜਿਹਦੇ ਜਿਹਦੇ ਵਿੱਚ ਹੁੰਦਾ ਫੈਟ। ਫੈਟ ਕਰਕੇ ਬੱਚੇ ਦਾ ਜੋ ਪੇਟ ਹੈ ਉਹ ਫੁੱਲ ਹੋ ਜਾਂਦਾ ਹੈ। ਜਦੋਂ ਇੱਕ ਵਾਰ ਫੀਡ ਲੈ ਲਈ ਬੱਚੇ ਨੇ, ਅਸੀਂ ਕੀ ਕਰਨਾ ਹੈ, ਅਗਰ ਨੈਕਸਟ ਟਾਈਮ ਬੱਚੇ ਨੂੰ ਅਸੀਂ ਜਦੋਂ ਦੋ ਤੋਂ ਤਿੰਨ ਘੰਟੇ ਬਾਅਦ ਫੀਡ ਦੇਣੀ ਹੈ, ਜਾਂ ਉਸੇ ਫੀਡ 'ਚ ਕੀ ਹੈ, ਅਗਰ ਇੱਕ ਸਾਈਡ ਤੋਂ ਬੱਚੇ ਨੂੰ ਫੀਡ ਦੇਤੀ ਹੈ ਤਾਂ ਅਸੀਂ ਕੋਸ਼ਿਸ਼ ਕਰਨਾ ਫਿਰ ਅਸੀਂ ਦੂਸਰੀ ਸਾਈਡ ਤੋਂ ਵੀ ਫੀਡ ਦਈਏ। ਅਸੀਂ ਕੋਸ਼ਿਸ਼ ਕਰਨੀ ਹੈ ਬੱਚਾ ਦੋਨੋਂ ਸਾਈਡ ਤੋਂ ਬਰਾਬਰ ਫੀਡ ਲਵੇ ਤੇ ਹਰ ਦੋ ਤੋਂ ਤਿੰਨ ਘੰਟੇ ਬਾਅਦ ਫੀਡ ਦੇਣੀ ਹੈ ਬੱਚੇ ਨੂੰ। ਹੁਣ ਹਰ ਦੋ ਤੋਂ ਤਿੰਨ ਘੰਟੇ ਬਾਅਦ ਜਦੋਂ ਬੱਚਾ ਫੀਡ ਲੈਂਦਾ ਹੈ ਤੇ ਅਸੀਂ ਕੋਸ਼ਿਸ਼ ਕਰਨੀ ਹੈ ਦੋ ਦੋਨੋਂ ਸਾਈਡ ਤੋਂ ਅਸੀਂ ਬੱਚੇ ਨੂੰ ਫੀਡ ਦੇ ਰਹੇ ਹਾਂ। ਇਹਦੇ ਨਾਲ ਕੀ ਹੈ, ਮਾਂ ਦੇ ਅੰਦਰ ਇਦਾਂ ਦੇ ਹਾਰਮੋਨਸ ਬਣਨਗੇ, ਪ੍ਰੋਲੈਕਟਿਨ ਤੇ ਆਕਸੀਟੋਸਿਨ ਹਾਰਮੋਨ ਬਣਦੇ ਆ, ਜਿਹਦੇ ਨਾਲ ਕਿ ਜੋ ਫੀਡ ਹੈ, ਜੋ ਦੁੱਧ ਹੈ, ਉਨਾ ਹੀ ਜ਼ਿਆਦਾ ਬਣਦਾ ਹੈ ਤੇ ਉਨਾ ਜ਼ਿਆਦਾ ਰਿਲੀਜ਼ ਹੁੰਦਾ ਹੈ। ਇਸ ਕਰਕੇ ਹਰ ਹਰ ਮਹਿਲਾ ਨੂੰ ਇਹ ਕਿਹਾ ਜਾਂਦਾ ਹੈ ਕਿ ਬੱਚੇ ਨੂੰ ਹਰ ਦੋ ਤੋਂ ਤਿੰਨ ਘੰਟੇ ਬਾਅਦ ਫੀਡ ਦੇਣੀ ਦੇਣੀ ਹੈ। ਹੁਣ ਕਈ ਵਾਰ ਕੀ ਹੁੰਦਾ, ਕਿਸੇ ਵਜ੍ਹਾ ਕਰਕੇ ਤੁਸੀਂ ਫੀਡ ਨਹੀਂ ਦੇ ਸਕਦੇ, ਵਰਕਿੰਗ ਫੀਮੇਲਸ ਹੁੰਦੀਆਂ ਜਿਹੜੀਆਂ ਕੰਮ ਕਰਦੀਆਂ ਨੇ, ਉਹਨਾਂ ਕੇਸਿਸ 'ਚ ਕੀ ਹੈ, ਤੁਸੀਂ ਬ੍ਰੈਸਟ ਪੰਪ ਯੂਜ਼ ਕਰਦੇ ਹੋ। ਅੱਜ ਕੱਲ੍ਹ ਬ੍ਰੈਸਟ ਪੰਪ ਆਉਂਦੇ ਆ ਜੋ ਕਿ ਇਲੈਕਟ੍ਰੀਕਲ ਵੀ ਹੁੰਦੇ ਆ, ਮੈਨੂਅਲ ਵੀ ਹੁੰਦੇ ਆ। ਉਹਨਾਂ ਨਾਲ ਕੀ ਹੈ, ਜਦੋਂ ਵੀ ਤੁਹਾਨੂੰ ਲੱਗ ਰਿਹਾ ਕਿ ਜੋ ਬ੍ਰੈਸਟ ਹੈ ਐਨਗੋਰਜਡ ਹੋ ਰਹੀ ਹੈ, ਉਸ 'ਚ ਫੀਡ ਬਣ ਗਈ ਹੈ, ਤਾਂ ਤੁਸੀਂ ਉਹ ਫੀਡ ਨੂੰ ਬੋਟਲ 'ਚ ਨਿਕਾਲ ਕੇ ਰੱਖ ਸਕਦੇ ਹੋ, ਉਹਨੂੰ ਰੈਫਰੀਜਰੇਟ ਕਰ ਕਰ ਲੈਂਦੇ ਹੋ। ਚੌਵੀ ਘੰਟੇ ਤੱਕ ਤੁਸੀਂ ਉਹ ਬੱਚੇ ਨੂੰ ਕਿਸੇ ਵੀ ਟਾਈਮ ਦੇ ਸਕਦੇ ਹੋ ਨਾਰਮਲ ਟੈਂਪਰੇਚਰ ਤੇ ਲਿਆ ਕੇ। ਹੁਣ ਅਗਰ ਇਹ ਸਾਰੀ ਚੀਜ਼ਾਂ ਕਰਨ ਤੋਂ ਬਾਅਦ ਵੀ ਕਿਸੇ ਮਹਿਲਾ ਨੂੰ ਇਹ ਦਿੱਕਤ ਆ ਰਹੀ ਹੈ ਕਿ ਫੀਡ ਨਹੀਂ ਬਣ ਰਹੀ, ਤਾਂ ਇਹਨਾਂ ਕੇਸਿਸ 'ਚ ਕੀ ਹੈ, ਕਈ ਵਾਰ ਕੀ ਹੁੰਦਾ, ਜਦੋਂ ਬ੍ਰੈਸਟ ਫੀਡਿੰਗ ਮਹਿਲਾ ਹੁੰਦੀ ਹੈ ਜੋ ਦੁੱਧ ਪਿਲਾ ਰਹੀ ਹੈ ਬੱਚੇ ਨੂੰ, ਇਹਨਾਂ ਕੇਸਿਸ 'ਚ ਕੀ ਹੁੰਦਾ ਹੈ, ਜੋ ਕੈਲਰੀ ਰਿਕੁਆਇਰਮੈਂਟ ਹੈ ਉਹ ਵੱਧ ਜਾਂਦੀ ਹੈ। ਪ੍ਰੈਗਨੈਂਸੀ 'ਚ ਤਿੰਨ ਸੌ ਵੱਧਦੀ ਹੈ ਤੇ ਬ੍ਰੈਸਟ ਫੀਡਿੰਗ 'ਚ ਪੰਜ ਸੌ ਵੱਧ ਜਾਂਦੀ ਹੈ। ਹੁਣ ਅਸੀਂ ਅਗਰ ਬ੍ਰੈਸਟ ਫੀਡ ਕਰਾਉਣਾ ਤਾਂ ਸਾਨੂੰ ਆਪਣੀ ਡਾਈਟ ਦਾ ਵੀ ਬਹੁਤ ਧਿਆਨ ਰੱਖਣਾ ਪੈਂਦਾ ਹੈ। ਅਸੀਂ ਅਗਰ ਜਿਹੜੀ ਕੈਲਰੀ ਰਿਕੁਆਇਰਮੈਂਟ ਸਾਡੀ ਵਧੀ ਹੈ, ਹੁਣ ਉਹਨੂੰ ਕਿਵੇਂ ਪੂਰਾ ਕਰਨਾ ਹੈ, ਉਹਨੂੰ ਕੀ ਹੈ, ਅਸੀਂ ਕਿਵੇਂ ਪੂਰਾ ਕਰਾਂਗੇ? ਅਸੀਂ ਉਹੀ ਡਾਈਟ, ਕਾਰਬੋਹਾਈਡਰੇਟਸ ਲਵਾਂਗੇ, ਪ੍ਰੋਟੀਨ ਦੀ ਮਾਤਰਾ ਜ਼ਿਆਦਾ ਲਵਾਂਗੇ, ਫਿਰ ਅਸੀਂ ਫੈਟ ਲਵਾਂਗੇ, ਇਹ ਸਾਰੀਆਂ ਚੀਜ਼ਾਂ ਲਵਾਂਗੇ ਸੋ that ਕਿ ਸਾਡੀ ਨਿਊਟ੍ਰੀਸ਼ਨਲ ਡੈਫੀਸ਼ੀਐਂਸੀਜ਼ ਨਾ ਹੋਣ, ਸਾਡੇ ਅੰਦਰ ਬਾਡੀ 'ਚ ਨਿਊਟ੍ਰੀਸ਼ਨ ਦੇ ਲੈਵਲ ਨਾ ਘਟਣ। ਪਾਣੀ ਜ਼ਿਆਦਾ ਲਵਾਂਗੇ, ਨਿਊਟ੍ਰੀਸ਼ਨ ਦੇ ਨਾਲ ਨਾਲ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਪਾਣੀ ਜ਼ਿਆਦਾ ਲਵਾਂਗੇ ਉਨਾ ਹੀ ਮਹਿਲਾ ਹਾਈਡਰੇਟ ਰਹੇਗੀ, ਹਾਈਡਰੇਟ ਰਹੇਗੀ ਤਾਂ ਫੀਡ ਵੀ ਬਣੇਗੀ। ਡੇਅਰੀ ਪ੍ਰੋਡਕਟਸ ਜ਼ਿਆਦਾ ਲਵਾਂਗੇ, ਦੁੱਧ, ਦਹੀਂ, ਇਹ ਸਾਰੀ ਚੀਜ਼ਾਂ ਜ਼ਿਆਦਾ ਲਵਾਂਗੇ, ਓਨੀ ਹੀ ਫੀਡ ਬਣੇਗੀ। ਕਈ ਵਾਰ ਕੀ ਹੁੰਦਾ, ਡਿਲੀਵਰੀ ਤੋਂ ਬਾਅਦ ਜਾਂ ਬੱਚੇ ਦੇ ਆਉਣ ਤੋਂ ਬਾਅਦ ਕੀ ਹੁੰਦਾ, ਮਹਿਲਾ ਬਹੁਤ ਸਟ੍ਰੈਸ 'ਚ ਹੁੰਦੀ ਹੈ, ਨੀਂਦ ਪੂਰੀ ਨਹੀਂ ਹੁੰਦੀ ਹੈ, ਰੈਸਟ ਨਹੀਂ ਕਰ ਪਾਉਂਦੀ ਹੈ, ਹਰ ਦੋ ਘੰਟੇ ਬਾਅਦ ਉੱਠ ਕੇ ਫੀਡ ਦੇਣੀ ਹੈ ਬੱਚੇ ਨੂੰ। ਇਹ ਸਟ੍ਰੈਸ ਕਰਕੇ ਕੀ ਹੁੰਦਾ ਹੈ, ਜਿਹੜਾ ਅਸੀਂ ਜਿਹੜੀ ਬਾਡੀ ਹੈ ਉਹ 'ਚ ਹਾਰਮੋਨਸ ਜੋ ਹੈ ਸਾਡੇ ਫੀਡ ਬਣਾਉਣ ਵਾਲੇ, ਪ੍ਰੋਲੈਕਟਿਨ, ਆਕਸੀਟੋਸਿਨ, ਉਹ ਘੱਟ ਜਾਂਦੇ ਆ। ਉਹਦੇ ਕਰਕੇ ਕੀ ਹੈ, ਫੀਡ ਘੱਟ ਬਣਨੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹਨਾਂ ਕੇਸਿਸ 'ਚ ਅਸੀਂ ਕੀ ਕਰਨਾ ਹੈ? ਕੋਸ਼ਿਸ਼ ਕਰਨੀ ਹੈ ਕਿ ਅਸੀਂ ਪ੍ਰੋਪਰਲੀ ਰੈਸਟ ਲਈਏ। ਰੈਸਟ ਲਵਾਂਗੇ, ਰਿਲੈਕਸ ਰਵਾਂਗੇ, ਓਨਾ ਹੀ ਸਾਡੇ ਅੰਦਰ ਜੋ ਹਾਰਮੋਨ ਲੈਵਲ ਸਾਨੂੰ ਜੋ ਚਾਹੀਦਾ ਫੀਡ ਬਣਨ ਲਈ, ਪ੍ਰੋਲੈਕਟਿਨ ਤੇ ਆਕਸੀਟੋਸਿਨ ਬਣਨਗੇ ਤੇ ਇੱਕ ਪੋਜ਼ਿਟਿਵ ਫੀਡਬੈਕ ਜਾਏਗਾ ਦਿਮਾਗ ਨੂੰ ਤੇ ਜੋ ਫੀਡ ਹੈ ਉਹ ਜ਼ਿਆਦਾ ਬਣਨੀ ਸ਼ੁਰੂ ਹੋ ਜਾਏਗੀ। ਹੁਣ ਅਸੀਂ ਖਾਣੇ 'ਚ ਕੀ ਕਰ ਸਕਦੇ ਹਾਂ ਕਿ ਸਾਡੀ ਜੋ ਫੀਡ ਵਧੇ? ਤੁਸੀਂ ਅਗਰ ਨਾਨ ਵੈਜੀਟੇਰੀਅਨ ਹੋ, ਤੁਸੀਂ ਐਗ ਲੈ ਸਕਦੇ ਹੋ। ਫਿਰ ਤੁਸੀਂ ਪ੍ਰੋਟੀਨ ਲੈਣ ਲਈ ਦਾਲਾਂ ਲੈ ਸਕਦੇ ਹੋ, ਹਰੀ ਸਬਜ਼ੀਆਂ ਲੈ ਸਕਦੇ ਹੋ, ਤੁਸੀਂ ਬਦਾਮ ਲੈ ਸਕਦੇ ਹੋ, ਅਖਰੋਟ ਲੈ ਸਕਦੇ ਹੋ। ਫਿਰ ਤੁਸੀਂ ਸਾਰੀਆਂ ਹਰੀਆਂ ਸਬਜ਼ੀਆਂ ਲਓਗੇ, ਫਰੂਟ ਲਓਗੇ। ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਮੇਥੀ ਦਾਣਾ ਲੈ ਸਕਦੇ ਹੋ। ਮੇਥੀ ਦਾਣਾ ਜੋ ਹੈ, ਤੁਸੀਂ ਫੈਨੂਗ੍ਰੀਕਸ ਕਹਿੰਦੇ ਆ, ਮੇਥੀ ਦਾਣੇ ਨੂੰ ਤੁਸੀਂ ਜਾਂ ਤਾਂ ਸੋਕ ਕਰਕੇ ਰੱਖ ਦਿਓ, ਭਿਗੋ ਕੇ ਰੱਖ ਦਿਓ ਤੇ ਉਹਦਾ ਪਾਣੀ ਲੈਣਾ ਹੈ, ਜਾਂ ਫਿਰ ਉਹਨੂੰ ਬੋਇਲ ਕਰਕੇ, ਬੋਇਲ ਕਰੋਗੇ ਤੇ ਉਹਦਾ ਪਾਣੀ ਤੁਸੀਂ ਲੈ ਸਕਦੇ ਹੋ। ਫਿਰ ਤੁਸੀਂ ਸੌਂਫ ਲੈ ਸਕਦੇ ਹੋ, ਸੌਂਫ ਡਾਇਰੈਕਟਲੀ ਲੈ ਸਕਦੇ ਹੋ ਜਾਂ ਫਿਰ ਸੌਂਫ ਦਾ ਪਾਣੀ ਲੈ ਸਕਦੇ ਹੋ। ਜਿਹੜਾ ਪਪਾਇਆ ਹੁੰਦਾ ਹੈ ਫਰੂਟ, ਅਸੀਂ ਪ੍ਰੈਗਨੈਂਸੀ 'ਚ ਮਨਾ ਕਰਦੇ ਹਾਂ, ਬਟ ਜਦੋਂ ਬ੍ਰੈਸਟ ਫੀਡ ਕਰਾਉਂਦੇ ਹਾਂ, ਪਪਾਇਆ ਕੀ ਹੈ, ਅਗਰ ਅਸੀਂ ਪਪਾਇਆ ਲੈਂਦੇ ਹਾਂ, ਉਹਦੇ ਨਾਲ ਸਾਡੀ ਬ੍ਰੈਸਟ ਜੋ ਫੀਡ ਹੈ ਉਹ ਵੱਧਦੀ ਹੈ। ਜੌਂ ਜਿਹਨੂੰ ਅਸੀਂ ਕਹਿੰਦੇ ਹਾਂ, ਜੌਂ ਦਾ ਆਟਾ ਤੁਸੀਂ ਉਹਨੂੰ ਵਰਤ ਸਕਦੇ ਹੋ। ਕਿਸੇ ਮਹਿਲਾ ਨੂੰ ਪ੍ਰੋਬਲਮ ਆ ਰਹੀ ਹੈ ਕਿ ਪੇਨ ਹੋ ਰਹੀ ਹੈ ਬ੍ਰੈਸਟ 'ਚ, ਉਹਦੇ ਕਰਕੇ ਫੀਡ ਨਹੀਂ ਦਿੱਤੀ ਜਾ ਰਹੀ, ਤੁਸੀਂ ਹੌਟ ਫਰਮੈਂਟੇਸ਼ਨ ਕਰ ਸਕਦੇ ਹੋ। ਵੈਸੇ ਤਾਂ ਸਾ ਜੋ ਹਿਊਮਨ ਮਿਲਕ ਹੁੰਦਾ ਹੈ, ਉਹਦੇ 'ਚ ਜੋ ਬੱਚੇ ਨੂੰ ਚਾਹੀਦਾ ਹੈ ਉਹ ਸਾਰੀਆਂ ਚੀਜ਼ਾਂ ਹੁੰਦੀਆਂ, ਕਾਰਬੋਹਾਈਡਰੇਟ ਹੁੰਦਾ, ਪ੍ਰੋਟੀਨ ਹੁੰਦਾ, ਫੈਟ ਹੁੰਦਾ। ਜਿਵੇਂ ਮੈਂ ਕਿ ਦੱਸਿਆ, ਪ੍ਰੋਟੀਨ ਜੋ ਹੁੰਦਾ ਵੇ ਤੇ ਕਸੀਨ ਪ੍ਰੋਟੀਨ ਹੁੰਦੇ ਆ, ਉਹ ਹੁੰਦੇ ਆ, ਫਿਰ ਵਾਈਟਾਮਿਨਸ ਹੁੰਦੇ ਆ। ਬਟ ਕੁਝ ਚੀਜ਼ਾਂ ਹੁੰਦੀਆਂ ਜਿਵੇਂ ਕਿ ਵਿਟਾਮਿਨ ਡੀ। ਵਿਟਾਮਿਨ ਡੀ ਜੋ ਹੈ ਉਹ ਸਾਨੂੰ ਬਾਹਰੋਂ ਸਪਲੀਮੈਂਟ ਦੇਣਾ ਪੈਂਦਾ। ਕਈ ਸਟੱਡੀਜ਼ ਕਹਿੰਦੀਆਂ ਹੈ ਕਿ ਅਗਰ ਜਿਹੜੀ ਮਾਂ ਵਿਟਾਮਿਨ ਡੀ ਉੱਪਰੋਂ ਸਪਲੀਮੈਂਟ ਲੈ ਰਹੀ ਹੈ, ਉਹਦੇ ਦੁੱਧ 'ਚ ਵੀ ਵਿਟਾਮਿਨ ਡੀ ਦੇ ਲੈਵਲਸ ਫਿਰ ਵੱਧ ਜਾਂਦੇ ਆ, ਜੋ ਕਿ ਬੱਚੇ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਆ। ਬੱਚੇ ਨੂੰ ਵਿਟਾਮਿਨ ਡੀ ਦੀ ਬਹੁਤ ਜ਼ਰੂਰਤ ਹੁੰਦੀ ਹੈ ਉਹਦੀ ਹੱਡੀਆਂ ਦੀ ਗਰੋਥ ਲਈ। ਫਿਰ ਤੁਸੀਂ ਸਪਲੀਮੈਂਟਸ ਹੋਰ ਕਿਹੜੇ ਦੇ ਸਕਦੇ ਹੋ? ਜਦੋਂ ਇੱਕ ਮਹਿਲਾ ਬ੍ਰੈਸਟ ਫੀਡ ਕਰਾ ਰਹੀ ਹੈ ਤਾਂ ਉਹਨੂੰ ਕੈਲਸ਼ੀਅਮ ਸਪਲੀਮੈਂਟਸ ਦੇ ਸਕਦੇ ਹੋ, ਵਿਟਾਮਿਨ ਏ ਸਪਲੀਮੈਂਟ ਦੇਣਾ ਚਾਹੀਦਾ। ਇਹਨਾਂ ਸਾਰੇ ਸਪਲੀਮੈਂਟਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਇੱਕ ਸਪਲੀਮੈਂਟ ਹੈ ਜੋ ਕਿ ਹੈ omega three fatty acid. Omega three fatty acid ਦਾ ਡੈਰੀਵੇਟਿਵ ਅੱਗੇ ਆਂਦਾ ਡੀ ਐਚ ਏ, ਜੋ ਕਿ ਅਸੀਂ ਦੇਖਦੇ ਹਾਂ ਕਈ ਜੋ ਫਾਰਮੂਲਾ ਫੀਡਸ ਹੁੰਦੀਆਂ ਉਹਨਾਂ 'ਚ ਫੋਰਟੀਫਾਈ ਕਰਕੇ ਪਾਇਆ ਜਾਂਦਾ ਹੈ, D H A fortified formula feed ਹੁੰਦੇ ਆ। ਤੇ ਉਹ ਜੋ ਓਮੇਗਾ ਥ੍ਰੀ ਫੈਟੀ ਐਸਿਡ ਹੈ ਉਹ ਵੀ ਬਹੁਤ ਜ਼ਰੂਰੀ ਹੈ ਕਿ ਜੋ ਬ੍ਰੈਸਟ ਫੀਡਿੰਗ ਮਦਰ ਹੈ ਉਹਨੂੰ ਦਿੱਤਾ ਜਾਵੇ। ਜੋ ਓਮੇਗਾ ਥ੍ਰੀ ਫੈਟੀ ਐਸਿਡ ਹੈ, ਅੱਗੋਂ ਡੀ ਐਚ ਏ ਜੋ ਹੈ ਦੁੱਧ ਰਾਹੀਂ ਬੱਚੇ ਦੇ ਅੰਦਰ ਜਾਏਗਾ ਤੇ ਬੱਚੇ ਦੀ ਬ੍ਰੇਨ ਦੀ ਡਿਵੈਲਪਮੈਂਟ ਲਈ ਬਹੁਤ ਵਧੀਆ ਹੁੰਦਾ। ਤੇ ਇਸ ਲਈ ਜੋ ਹੈ ਓਮੇਗਾ ਥ੍ਰੀ ਫੈਟੀ ਐਸਿਡਸ ਹੋ ਗਏ, ਤੁਸੀਂ ਖਾਣੇ 'ਚ ਵੀ ਲੈ ਸਕਦੇ ਹੋ ਓਮੇਗਾ ਥ੍ਰੀ ਫੈਟੀ ਐਸਿਡ, ਜੋ ਤੁਹਾਨੂੰ ਮਿਲ ਜਾਏਗਾ ਤਿਲ ਵਿੱਚ, ਤਿਲ ਵਿੱਚ ਮਿਲੇਗਾ ਤੁਹਾਨੂੰ, ਬਦਾਮ 'ਚ ਮਿਲੇਗਾ, ਅਖਰੋਟ 'ਚ ਮਿਲਦਾ ਹੈ ਤੇ ਫਿਸ਼ ਆਇਲ ਕੈਪਸੂਲਸ, ਜੋ ਲੋਕ ਫਿਸ਼ ਖਾਂਦੇ ਆ, ਮੱਛੀ ਖਾਂਦੇ ਆ, ਉਹਨਾਂ ਨੂੰ ਮੱਛੀ ਰਾਹੀਂ ਵੀ ਓਮੇਗਾ ਥ੍ਰੀ ਫੈਟੀ ਐਸਿਡ ਮਿਲ ਜਾਂਦਾ ਹੈ। ਇਹਨਾਂ ਸਾਰਿਆਂ ਤਰੀਕਿਆਂ ਰਾਹੀਂ ਅਸੀਂ ਜੋ ਫੀਡ ਹੈ ਉਹਨੂੰ ਵਧਾ ਸਕਦੇ ਹਾਂ, ਜੋ ਕਿ ਬਹੁਤ ਮਹਿਲਾਵਾਂ ਲਈ ਇੱਕ ਸਟ੍ਰੈਸ ਦਾ ਕਾਰਨ ਬਣ ਜਾਂਦੀ ਹੈ, ਟੈਨਸ਼ਨ ਦਾ ਕਾਰਨ ਬਣ ਜਾਂਦੀ ਹੈ ਕਿ ਫੀਡ ਕਿਉਂ ਨਹੀਂ ਬਣ ਰਹੀ। ਬੱਚੇ ਨੂੰ ਬਾਰ-ਬਾਰ ਹਰ ਦੋ ਤੋਂ ਤਿੰਨ ਘੰਟੇ ਬਾਅਦ ਦੁੱਧ ਦੇਣਾ, ਫਿਰ ਆਪਣੇ ਖਾਣੇ 'ਚ ਕੀ ਕੀ ਤੁਸੀਂ ਚੇਂਜਸ ਕਰ ਸਕਦੇ ਹੋ, ਹਰੀ ਸਬਜ਼ੀਆਂ ਲੈ ਕੇ, ਪ੍ਰੋਟੀਨ ਡਾਈਟ ਲੈ ਕੇ, ਕਾਰਬੋਹਾਈਡਰੇਟ ਬਰਾਬਰ ਲੈ ਕੇ, ਇਹਨਾਂ ਸਾਰੀਆਂ ਚੀਜ਼ਾਂ ਨਾਲ ਜੋ ਮਹਿਲਾ ਹੈ ਉਹਨੂੰ ਜ਼ਰੂਰ ਫਾਇਦਾ ਹੋਏਗਾ। ਅਗਰ ਤੁਹਾਨੂੰ ਸਾਰਿਆਂ ਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਏ, ਪਲੀਜ਼ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹੋਰ ਵੀ ਮਹਿਲਾਵਾਂ ਨੂੰ ਇਹਨਾਂ ਚੀ- ਇਹਨਾਂ ਚੀਜ਼ਾਂ ਦਾ ਫਾਇਦਾ ਹੋ ਸਕੇ, ਇਸ ਜਾਣਕਾਰੀ ਨਾਲ ਫਾਇਦਾ ਹੋ ਸਕੇ।